ਖੁਸਰੋਪੁਰ, ਬਡਿਆਲ, ਅੱਗੇ ਕੁਝ ਜ਼ਮੀਨ ਇੱਥੇ ਨੁਕਸਾਨ ਹੋਇਆ ਸਿੱਧਵਾਂ ਦੋਨਾਂ ਦੀ ਦਾ। ਆਈਏ ਤਾਂ ਸਾਡਾ ਇਲਾਕਾ ਬਣਦਾ। ਇਹ ਪੰਜ ਛੇ ਜਗ੍ਹਾ ਟੁੱਟ ਗਈ, ਡਰੇਨ ਟੁੱਟ ਗਈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪੈ ਗਿਆ। ਤੇ ਮੈਨੂੰ ਹਰਮਨ ਦਾ ਫੋਨ ਆਇਆ, ਬਡਿਆਲ ਸਾਹਿਬ ਦਾ ਫੋਨ ਆਇਆ ਕਿ ਕੁਛ ਕਰੋ। ਤੇ ਮੈਂ ਡਰੇਨੇਜ ਡਿਪਾਰਟਮੈਂਟ ਨੂੰ ਕਿਹਾ ਵੀ ਤੁਸੀਂ ਮਸ਼ੀਨ ਭੇਜੋ। ਉਹਨਾਂ ਨੇ ਇੱਕ ਮਸ਼ੀਨ ਭੇਜੀ, ਮਸ਼ੀਨ ਹੌਲੀ ਸੀ, ਚਲੋ ਮਸ਼ੀਨ ਭੇਜੀ। ਤੇ ਜਦੋਂ ਇੱਥੇ ਦੇ ਹਲਕਾ ਇੰਚਾਰਜ ਨੂੰ ਪਤਾ ਲੱਗਾ, ਉਹਨੇ ਫੋਟੋ ਖਿਚਾਈ, ਫੋਟੋ ਖਿਚਾ ਕੇ ਮਸ਼ੀਨ ਪਤਾ ਨਹੀਂ ਕਿੱਧਰ ਗਈ। ਤੇ ਨਾਲ ਹੀ ਮੇਰੀ ਦੂਜੀ ਮਸ਼ੀਨ ਆ ਰਹੀ ਸੀ, ਜਿਹੜੀ ਇਸ ਵੇਲੇ ਸੁਲਤਾਨਪੁਰ ਬੰਨੇ ਦੇ ਉੱਤੇ ਕੰਮ ਚੱਲ ਰਿਹਾ, ਇਹ ਖਿਦਰ ਖਿਦਰਪੁਰ, ਉੱਥੋਂ ਫਿਰ ਅਸੀਂ ਮਸ਼ੀਨ ਮੰਗਾਈ। ਇਹ ਵੱਡੀ ਮਸ਼ੀਨ ਆ, ਇਹਦੇ ਨਾਲ ਚਾਰ ਦਿਨ ਅੱਜ ਹੋ ਗਏ ਆ। ਉਹ ਸਰਕਾਰੀ ਮਸ਼ੀਨ ਤਾਂ ਇੱਕ ਘੰਟਾ ਫੋਟੋ ਦੇ ਬਾਅਦ ਗਾਇਬ ਹੋ ਗਈ। ਮੇਰੇ ਖਿਆਲ ਨਾਲ ਮੈਨੂੰ ਤਾਂ ਸਮਝ ਨਹੀਂ ਆਇਆ, ਫੋਟੋ ਨਾਲ ਪੁਲੀਆਂ ਜਾਂ ਬੰਨ ਨਹੀਂ ਵੱਜਣੇ, ਇਹ ਤਾਂ ਕੰਮ ਕਰਨਾ ਵੱਜਣੇ ਆ। ਦੇਖੋ, ਸਰਕਾਰੀ ਮਸ਼ੀਨਾਂ ਅਵੇਲੇਬਲ ਨਹੀਂ, ਇਹ ਮੰਨਣਾ ਚਾਹੀਦਾ। ਜਗ੍ਹਾ ਜਗ੍ਹਾ ਨੁਕਸਾਨ ਹੋਇਆ ਤਾਂ ਸਰਕਾਰ ਦੀਆਂ ਮਸ਼ੀਨਾਂ ਉਨੀਆਂ ਕਿ ਉਨੀਆਂ, ਇਹ ਤਾਂ ਫਿਰ ਪੱਲਿਓਂ ਖਰਚ ਕੇ ਹੀ ਕੰਮ ਚੱਲਦਾ। ਤੇ ਅੱਜ ਚਾਰ ਦਿਨ ਹੋ ਗਏ ਆ। ਹਰਮਨ, ਬਡਿਆਲ ਸਾਹਿਬ ਤੇ ਲੰਬੜਦਾਰ ਤੇ ਬਾਕੀ ਪਿੰਡ ਵਾਸੀਆਂ ਨੂੰ ਕਿਹਾ ਵੀ ਜਿੱਥੇ ਮਰਜ਼ੀ ਬਣਾ ਲਓ। ਇਹਨਾਂ ਨੇ ਕੇਸਰਪੁਰ, ਬਡਿਆਲ, ਖੁਸਰੋਪੁਰ ਤੇ ਸਿੱਧਵਾਂ ਦਾ ਜਿਹੜਾ ਇਲਾਕਾ, ਜਿੱਥੇ ਜਿੱਥੇ ਡਰੇਨ ਕਮਜ਼ੋਰ ਸੀ, ਉਹਨੂੰ ਦੁਬਾਰਾ ਤੇ ਬੰਨ ਦਿੱਤਾ ਆ। ਲੇਕਿਨ ਸਵਾਲ ਇਸ ਗੱਲ ਦਾ ਕਿ ਇਹ ਆਫਤ ਆਈ ਕਿਉਂ? ਇਹਦਾ ਕਾਰਨ ਆ ਕਿ ਇਹ ਮਸ਼ੀਨਾਂ ਜਿਹੜੀਆਂ ਚਲਾਉਣੀਆਂ ਚਾਹੀਦੀਆਂ ਜਦੋਂ ਸੁੱਕ ਪੱਕਾ ਹੋਵੇ। ਡਰੇਨ ਸਾਲ 'ਚ ਇੱਕ ਵਾਰ ਸਾਫ਼ ਕਰਾਈਦੀ ਆ। ਸਾਡੇ ਰਾਜ 'ਚ ਅਸੀਂ, ਸਾਡਾ ਰਾਜ ਸੀ ਅਕਾਲੀਆਂ ਦਾ ਸੀ, ਰੌਲਾ ਰੂਲਾ ਪਾ ਕੇ ਕਰਵਾਈਦਾ ਸੀ। ਆਮ ਆਦਮੀ ਪਾਰਟੀ ਨੇ ਜਿੱਦਣ ਦੇ ਪਾਵਰ 'ਚ ਆਏ ਆ, ਇੱਕ ਵਾਰ ਡਰੇਨ ਪਾ ਪਾਸ ਸਾਫ਼ ਕਰਾਈ ਨਹੀਂ ਹੋਈ ਨਾ, ਟੁੱਟੀ ਵੀ ਇਸੇ ਕਰਕੇ, ਉਹਨਾਂ ਨੂੰ ਪਤਾ ਹੀ ਨਹੀਂ, ਰਾਜ ਭਾਗ ਦਾ ਪਤਾ ਨਹੀਂ, ਫੋਟੋ ਖਿਚਾਉਣ ਦਾ ਪਤਾ। ਸੋ ਫੋਟੋ ਨੂੰ ਛੱਡੋ, ਕੰਮ ਕਰਕੇ ਵਿਖਾਓ।
ਆਪਾਂ ਕਹਿ ਕੇ।